ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਪੱਤਰਕਾਰ ਮਦਨ ਸਿੰਘ, ਤੁਸੀਂ ਦੇਖ ਰਹੇ ਹੋ ਆਰਪੀਐਨ ਨਿਊਜ਼ ਮੀਡੀਆ। ਅਸੀਂ ਅੱਜ ਪੰਡੋਰੀ ਬੈਂਸਾਂ ਵਿੱਚ ਆਏ ਹੋਏ ਹਾਂ। ਇੱਥੇ ਵ- ਸ਼ਿਵ ਦਿਆਲ ਜੀ ਇਲਾਜ ਕਰਦੇ ਨੇ ਬਾਲ ਚੀਰੇ ਦਾ। ਉਹਨਾਂ ਨੂੰ ਹੁਣ ਪੁੱਛਿਆ ਜਾਏਗਾ ਕਿ ਸ਼ਿਵ ਦਿਆਲ ਜੀ, ਤੁਸੀਂ ਜਿਹੜਾ ਇਲਾਜ ਕਰਦੇ ਜੇ ਬਾਲ ਚੀਰੇ ਦਾ, ਇਹ ਤੁਸੀਂ ਕਿਤੋਂ ਸਿੱਖਿਆ ਕਿ ਜਾਂ ਤੁਹਾਨੂੰ ਕੋਈ ਬਖਸ਼ਿਸ਼ ਹੈ? ਇਹ ਹੁਣ ਆਪਣੀ ਪਬਲਿਕ ਨੂੰ ਤੁਸੀਂ ਦੱਸੋ ਵੀ ਕਿੱਦਾਂ ਤੁਸੀਂ ਇਲਾਜ ਕਰਦੇ ਜੇ ਤੇ ਕਦੋਂ ਤੁਸੀਂ ਕਰਦੇ ਆ?
ਇਹ ਸਰ ਇਲਾਜ ਜਿਹੜਾ ਨਾ ਕਿ ਸਾਡੇ ਜੋ ਬਜ਼ੁਰਗ ਸੀਗੇ, ਹੁਣ ਤਾਂ ਐਕਸਪਾਇਰ ਹੋ ਚੁੱਕੇ ਆ, ਇਹ ਉਹ ਸ਼ੁਰੂ ਤੋਂ ਕਰਦੇ ਆ ਰਹੇ ਸੀ। ਇਹ ਉਹਨਾਂ ਨੂੰ ਹੀ ਬਖਸ਼ ਸੀਗੀ ਇਸ ਚੀਜ਼ ਦੀ ਵੀ ਜਿਸ ਤਰ੍ਹਾਂ ਸਿਰ ਦੇ ਵਿੱਚ ਕਿਸੇ ਦੇ ਬਾਲ ਝੜਨੇ ਸ਼ੁਰੂ ਹੋ ਜਾਂਦੇ ਸੀ। ਇਹਦੀ ਮੇਨ ਨਿਸ਼ਾਨੀ ਵੀ ਇਹੀ ਹੁੰਦੀ ਹੈ ਕਿ ਜਦੋਂ ਤੁਹਾਡੇ ਮਤਲਬ ਖਾਰਸ਼ ਹੋਣ ਡਈ ਆ ਨਾ, ਫਿਰ ਇੱਕ ਗੋਲ ਟਿੱਕੀ ਟਾਈਪ ਜੋ ਮਤਲਬ ਤੁਹਾਡੇ ਸ਼ੁਰੂ ਹੋ ਜਾਏਗਾ ਬਾਲ ਚੀਰਾ। ਇਹ ਬਜ਼ੁਰਗ ਸਾਡੇ ਕਰਦੇ ਸੀਗੇ ਇਹਦਾ ਇਲਾਜ, ਅਤੇ ਲਗਭਗ ਜੋ ਵੀ ਮਰੀਜ਼ ਸਾਡੇ ਕੋਲ ਆਉਂਦਾ ਜਿਨ੍ਹਾਂ ਦੇ ਬਾਲ ਚੀਰਾ ਹੋਇਆ, ਨੜਿਨਵੇਂ ਪਰਸੈਂਟ ਇਸ ਤਰ੍ਹਾਂ ਦੇ ਆ ਕਿ ਜਿਨ੍ਹਾਂ ਦੇ ਸਾਰਿਆਂ ਦੇ ਠੀਕ ਹੋਇਆ। ਕੋਈ ਇੱਕ ਅੱਧਾ ਕੇਸ ਜਿਹੜਾ ਆ ਕਿ ਸਾਡੇ ਕੋਲ ਜਿਹੜਾ ਨਹੀਂ ਠੀਕ ਹੋਇਆ, ਬਾਕੀ ਲਗਭਗ ਸਾਰਿਆਂ ਦੇ ਹੀ ਇਹ ਠੀਕ ਹੋਇਆ। ਇਹ ਅਸੀਂ ਵੀਰਵਾਰ ਨੂੰ ਮਤਲਬ ਬਾਬਾ ਜੀ ਦਾ ਦਰਬਾਰ ਆ ਸਾਡੇ ਘਰ, ਅਸੀਂ ਵੀਰਵਾਰ ਨੂੰ ਰਾਤ ਨੂੰ ਜਿਸ ਤਰ੍ਹਾਂ ਟਾਈਮ ਹੋ ਜਾਂਦਾ ਥੋੜ੍ਹਾ ਦਿਨ ਘਰੋਏ ਜੇ ਹਨੇਰਾ ਜਿਹੇ ਦੇ ਟਾਈਮ 'ਤੇ ਅਸੀਂ ਇਹਦਾ ਇਲਾਜ ਕਰਦੇ ਹਾਂ। ਅਤੇ ਇੱਥੇ ਬਾਬਾ ਜੀ ਦੇ ਦਰਬਾਰ 'ਤੇ ਬਾਬਾ ਜੀ ਉਹਨਾਂ ਦੀ ਮਤਲਬ ਇੰਨੀ ਕੁ ਸ਼ਕਤੀ ਵਾਲੇ ਹੈਗੇ ਆ ਕਿ ਸਾਰਿਆਂ ਦੇ ਜਿਨ੍ਹਾਂ ਦੇ ਬਾਲ ਚੀਰਾ ਹੋਇਆ ਹੁੰਦਾ, ਲਗਭਗ ਛੋਟੇ ਛੋਟੇ ਬੱਚੇ ਵੀ ਆਉਂਦੇ ਆ, ਬਜ਼ੁਰਗ ਵੀ ਆਉਂਦੇ ਆ, ਕਈਆਂ ਦੇ ਤਾਂ ਸਾਰੇ ਸਿਰ 'ਤੇ ਬਾਲ ਝੜ ਗਏ ਹੁੰਦੇ ਆ, ਉਹਨਾਂ ਦੇ ਵੀ ਵਾਲ ਆ ਗਏ ਆ। ਇਹ ਅਸੀਂ ਇਹਦਾ ਇਲਾਜ ਸ਼ੁਰੂ ਤੋਂ ਕਰਦੇ ਆ ਰਹੇ ਹਾਂ, ਸਾਡੇ ਬਜ਼ੁਰਗ ਕਰਦੇ ਸੀ, ਅੱਗੇ ਹੁਣ ਅਸੀਂ ਕਰ ਰਹੇ ਹਾਂ। ਧੰਨਵਾਦ ਜੀ।